ਮੌਲਾ ਪਹਿਲੀ ਦਾ ਬਾਪੂ ਨੇ ਖੁਸ਼ੀ ਨਾ ਮੇਰੇ ਨਾਂ ਕਰਾਤੀ ਇਸ ਪਹਿਲੀ ਅੱਛਾ ਤੇ ਉਹਨਾਂ ਮੈਨੂੰ ਵੈਸਾਲ ਕਰਾਈ ਨੂੰ ਪਹਿਲੀ ਉਹਨਾਂ ਨੂੰ ਪਤਾ ਲੱਗਿਆ ਪਹਿਲੀ ਬਾਪੂ ਨੇ ਨਾਂ ਕਰਤੀ ਅੱਛਾ ਉਹ ਮੈਨੂੰ ਕਹਿੰਦੇ ਨੇ ਵੀ ਤੈਨੂੰ ਹੀ ਵੜਨਾ ਮੌਲਾ ਸਾਡੇ ਪਿਓ ਦਾ ਕਢਾਈਸਾ ਜ਼ਮੀਨ ਦਾ ਹੀ ਅੱਛਾ ਉਹਦੇ ਵਿੱਚੋਂ ਅਸੀਂ ਆਪਦਾ ਹੱਕ ਲੈਣ ਜੱਗੇ ਸੀ ਵੀ ਹੱਕਾਨੂੰ ਦੇ ਦਿਓ ਸਾਡੇ ਤੋਂ ਹੱਕ ਚੋਰੀ ਚੋਰੀ ਇਹਨਾਂ ਨਾਂ ਕਰਾ ਲਿਆ ਹੈ ਆ ਦੇ ਪਿੰਡ ਚ ਇਹਨਾਂ ਕੋਲ ਹੰਦੇ ਅਸੀਂ ਦੇਣੇਦਾਰ ਆ ਕੋਈ ਥਿਆਰ ਹੋਵੇ ਸਾਡੇ ਕੋਲ ਤਾਂ ਅੱਛਾ ਜੀ ਆਹੋ ਤੇ ਸਾਡੇ ਸਹੁਰੇ ਵਾਲਾ ਕਹਾਂ ਨੂੰ ਮਿਲਣਾ ਚਾਹੀਦਾ ਜਰੂਰ ਬਾਪੂ ਨੇ ਪਹਿਲੀ ਲਵਾਈ ਸੀ ਆਦੇ ਪੋਤੇ ਨਾਲ ਖੁਸ਼ੀ ਨਾਲ ਲਵਾਈ ਨੇ ਤੇ ਇਹ ਹੁਣ ਅਗਾ ਹੁੰਦਾ ਮੁੰਡਾ ਹੈ ਬਾਪੂ ਦਾ ਤੋ ਤੂੰ ਕਿਆ ਦੇਂਦੇ ਨੇ ਪਿਓ ਪੁੱਤਰ ਕਹਿੰਦੇ ਨੇ ਨਨਮਾਰ ਦੇਣਾ ਸਾਰੇ ਜੀਆਂ ਨੂੰ ਕੀ ਪਹਿਲੀ ਆ ਵੀ ਇਹ ਜਨਾਂ ਹਲਵਾਈ ਇਹਦੇ ਪਹਿਲੇ ਗਾਲ ਅੜ ਮਾਰ ਹੁੱਟਾਂ ਦੇ ਹੈ ਇਹਨ ਮਾਰ ਹਟਾ ਵਗਾਰ ਪਾ ਦੇ ਰਾਜ ਉੱਤੇ ਦਾ ਨੁਕਾਈ ਹੈ ਹਮਲਾ ਕੀਤਾ ਇਹ ਤਾਂ ਸਾਡੇ ਕੋਲ ਕੋਈ ਨਿਆ ਲੈ ਸਕਦੇ ਹੋ ਸੌ ਲੈ ਸਕਦੇ ਹੋ ਜੋ ਮਰਜੀ ਕਰ ਸਕਦੇ ਹੋ ਠੀਕ ਹੈ ਸਾਡੇ ਹੱਥੇ ਕੋਈ ਚੀਜ਼ ਨਹੀਂ ਸਾਡੇ ਹੱਥੇ ਦਾਤੀ ਤੱਕ ਨਹੀਂ ਹੈਗੀ ਸੀ ਉੱਥੇ ਦਾਤਰੀਆਂ ਪਈਆਂ ਉਤੋਂ ਹੀ ਪੱਟੇ ਵੜਦੇ ਲੈਣੇ ਇਹ ਕੋ ਸਾਡੇ ਕੋ ਪੱਲੀ ਸੀਗੀ ਪੱਲੀ ਨਾ ਕਿੰਨੇ ਕੋ ਬੰਦੇ ਵੱਡੇ ਜਾ ਸਕਦੇ ਦੱਸੋ ਦਾਦੇ ਨੇ ਲਗਾਈ ਪੁੱਤਰੇ ਦੇ ਨਾਮ ਆਪਣੀ ਜ਼ਮੀਨ ਬਣਿਆ ਵਿਵਾਦ ਥਾਣੇ ਪਹੁੰਚਿਆ ਮਾਮਲਾ ਪਤਨੀ ਵੱਲੋਂ ਆਪਣੇ ਚਾਚੇ ਸਹੁਰੇ ਦੁਆਰਾ ਪਤੀ ਤੇ ਹਮਲਾ ਕਰਨ ਦੇ ਲਗਾਏ ਜਾ ਰਹੇ ਆਰੋਪ ਜ਼ਮੀਨ ਨੂੰ ਲੈ ਕੇ ਪਖਿਆ ਮਾਮਲਾ ਫਿਰੋਜ਼ਪੁਰ ਦੇ ਕਸਬਾ ਆਰਿਫ ਕੇ ਥਾਣੇ ਨਾਲ ਸੰਬੰਧਿਤ ਹੈ ਜਿੱਥੇ ਪੀੜਤ ਸਤਨਾਮ ਸਿੰਘ ਦੇ ਵੱਲੋਂ ਆਪਣੇ ਉੱਪਰ ਚਾਚੇ ਵੱਲੋਂ ਹਮਲਾ ਕਰਨ ਦੇ ਦੋਸ਼ ਵਜੋਂ ਦਰਖਾਸਤ ਦਿੱਤੀ ਗਈ ਹੈ ਸਤਨਾਮ ਸਿੰਘ ਨੇ ਕਿਹਾ ਕਿ ਉਹ ਆਪਣੇ ਖੇਤ ਆਪਣੀ ਜ਼ਮੀਨ ਨੂੰ ਢੇੜਾ ਮਾਰਨ ਗਿਆ ਸੀ ਤਾਂ ਉਪਤਾਨ ਦੋਨੋਂ ਜਣੇ ਕਿਰਪਾਨਾ ਲੈ ਕੇ ਮੇਰੇ ਮਗਰ ਹਮਲਾ ਕਰਨ ਲਈ ਦੌੜੇ ਸਤਨਾਮ ਸਿੰਘ ਨੇ ਕਿਹਾ ਕਿ ਉਸਨੇ ਭੱਜ ਕੇ ਗਵਾਂਡੀਆਂ ਕਾਰਵਾਲ ਆਪਣੀ ਜਾਨ ਬਚਾਈ ਸਤਨਾਮ ਸਿੰਘ ਨੇ ਕਿਹਾ ਕਿ 21 ਦਸੰਬਰ ਨੂੰ ਵੀ ਉਪਤਾਂ ਵਿਅਕਤੀਆਂ ਵੱਲੋਂ ਪਿੰਡ ਵਿੱਚ ਮੇਰਾ ਰਾਹ ਰੋਕ ਮੇਰੇ ਗਲ ਪੈਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਥੋਂ ਮੋਟਰਸਾਈਕਲ ਪਜਾਮੇ ਆਪਣੀ ਜਾਨ ਬਚਾਈ ਸੀ ਉਸਨੇ ਕਿਹਾ ਕਿ ਮੈਂ ਆਪਣੇ ਦਾਦਾ ਕਾਸ਼ੀ ਸਿੰਘ ਦੀ ਸੰਭਾਲ ਕਰਦਾ ਹਾਂ ਮੇਰਾ ਦਾਦਾ ਮੇਰੇ ਪਾਸ ਰਹਿੰਦਾ ਹੈ ਜਿਸ ਕਾਰਨ ਮੇਰੇ ਦਾਦੇ ਕਾਸ਼ੀ ਸਿੰਘ ਨੇ ਆਪਣੀ ਮਰਜ਼ੀ ਨਾਲ ਆਪਣੇ ਹਿੱਸੇ ਦੀ ਜ਼ਮੀਨ ਮੇਰੇ ਨਾਮ ਲਗਵਾਈ ਸੀ ਜਿਸ ਤੋਂ ਖਫਾ ਦੂਜੀ ਤੇਰ ਮੈਨੂੰ ਅਤੇ ਮੇਰੇ ਪਰਿਵਾਰ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਹੀ ਹੈ ਜਿਨ੍ਹਾਂ ਤੋਂ ਮੈਨੂੰ ਅਤੇ ਮੇਰੇ ਪਰਿਵਾਰ ਨੂੰ ਖਤਰਾ ਹੈ ਉਦੋਂ ਜਦੋਂ ਦੂਸਰੀ 13 ਦਾ ਪੱਖ ਜਾਣਿਆ ਗਿਆ ਤਾਂ ਉਹਨਾਂ ਨੇ ਦੋਸ਼ਾਂ ਨੂੰ ਨਕਾਰਦਿਆ ਕਿਹਾ ਕਿ ਸਤਨਾਮ ਸਿੰਘ ਨੇ ਧੋਖੇ ਨਾਲ ਆਪਣੇ ਦਾਦੇ ਦੀ ਜ਼ਮੀਨ ਜ਼ਬਰੀ ਤਰੀਕੇ ਨਾਲ ਆਪਣੇ ਨਾਮ ਲਵਾ ਲਈ ਹੈ ਜਿਸ ਦਾ ਉਹਨਾਂ ਨੂੰ ਗੁੱਸਾ ਹੈ ਇਸ ਗੱਲ ਤੋਂ ਉਹ ਅਣਜਾਣਸਨ ਪੇਡ ਫੁੱਟਦਿਆ ਉਹਨਾਂ ਨੇ ਕਾਨੂੰਨ ਅਤੇ ਕੋਰਟ ਦਾ ਸਹਾਰਾ ਲਿਆ ਹੈ ਨਾ ਕਿ ਕਿਸੇ ਤਰ੍ਹਾਂ ਦਾ ਕੋਈ ਹਮਲਾ ਕੀਤਾ ਗਿਆ ਹੈ ਅੱਜ ਦੇ ਹਮਲੇ ਨੂੰ ਨਕਾਰਦਿਆ ਉਹਨਾਂ ਕਿਹਾ ਕਿ ਉਹ ਆਪਣੇ ਖੇਤ ਪੱਠੇ ਵੱਡਣ ਲਈ ਗਏ ਹੋਏ ਸਨ ਉਹਨਾਂ ਕੋਲ ਕੋਈ ਹਥਿਆਰ ਨਹੀਂ ਸੀ ਨਾ ਹੀ ਕਿਸੇ ਤਰ੍ਹਾਂ ਦੀ ਕੋਈ ਗਲਬਾਤ ਕੀਤੀ ਗਈ ਹੈ ਉਹਨਾਂ ਕਿਹਾ ਕਿ ਵਿਰੋਧੀ ਚੋਰੀ ਨਾਲ ਜ਼ਮੀਨ ਆਪਣੇ ਨਾਮ ਲਵਾਉਣ ਕਾਰਨ ਬੁਖਲਾਏ ਹੋਏ ਤੇ ਤਰ੍ਹਾਂ ਤਰ੍ਹਾਂ ਦੇ ਦੋਸ਼ ਉਹਨਾਂ ਤੇ ਲਗਾਏ ਜਾ ਰਹੇ ਹਨ ਕੋਰਟ ਵਿੱਚ ਲਗਾਏ ਜ਼ਮੀਨ ਦੇ ਕੇਸ ਦੌਰਾਨ ਉਹ ਕੋਰਟ ਤੋਂ ਇਨਸਾਫ ਦੀ ਉਮੀਦ ਰੱਖਣਗੇ ਉਹਨਾਂ ਕਿਹਾ ਕਿ ਉਹ ਪੰਚਾਇਤ ਵਿੱਚ ਆਪਣਾ ਪੱਖ ਰੱਖਦੇ ਹੋਏ ਪੰਚਾਇਤ ਅਤੇ ਕਾਨੂੰਨ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰਦੇ ਹਨ ਕੀ ਨਾਮ ਕੀ ਤੁਹਾਡਾ ਸੁਤਨਾਮ ਸਿੰਘ ਕਿਹੜਾ ਪਿੰਡ ਹੈ ਆਮਚੱਕ ਕੀ ਮਾਮਲਾ ਕੀ ਹੈਗਾ ਜੀ ਮਾਮਲਾ ਪਹਿਲੀ ਦਾ ਬਾਪੂ ਨੇ ਖੁਸ਼ੀ ਨਾ ਮੇਰੇ ਨਾਂ ਕਰਾਤੀ ਇਸ ਪਹਿਲੀ ਅੱਛਾ ਤੇ ਉਹਨਾਂ ਮੈਨੂੰ ਉਸ ਹਾਲ ਕਰਾਈ ਨੂੰ ਪਹਿਲੀ ਉਹਨਾਂ ਨੂੰ ਪਤਾ ਲੱਗਿਆ ਪਹਿਲੀ ਬਾਪੂ ਨੇ ਨਾ ਕਰਤੀ ਅੱਛਾ ਉਹ ਮੈਨੂੰ ਕਹਿੰਦੇ ਨੇ ਵੀ ਤੈਨੂੰ ਹੀ ਵੜਨਾ ਇੱਕ ਦਿਨ ਅੱਗੇ ਮੋਟਰਸਾਈਕਲ ਦੇ ਵਿੱਚ ਮਾਰ ਉਦੋਂ ਪੱਜ ਕੇ ਬਾਹਰ ਮਸੀ ਕਰਿਆ ਅੱਜ ਮੈਂ ਖੇਤ ਗਿਆ ਗੇੜਾ ਮਾਰਨ ਤੇ ਉਹ ਪੁੱਤਰ ਮਗਰ ਲੱਗੇ ਤਾਂ ਮੈਂ ਕਿ ਗਵੰਡੀਆਂ ਕਰੇ ਨੁਗਿਆ ਕੀ ਨਾ ਕੀ ਉਹਨਾਂ ਨੇ ਸ੍ਰੀ ਸਿੰਘ ਤੇ ਗੁਰਮukh ਸਿੰਘ ਤੁਹਾਡਾ ਹਿਸਾ ਜਿਹੜਾ ਹੈਗਾ ਉਹ ਤੁਹਾਡੇ ਨਾਲ ਆਇਆ ਕਿਹੜਾ ਲਵਾਇਆ ਬਾਪੂ ਨੇ ਆਦਾ ਖੁਸ਼ੀ ਨਾਲ ਆਦਾ ਹਿਸਾ ਲਵਾਇਆ ਅੱਛਾ ਜੀ ਰਹਿੰਦਾ ਮੇਰੇ ਕੋ ਮਤਲਬ ਖੇਚਲ ਕੁਚਲ ਮੈਂ ਦੇਖਭਾਲ ਬਾਪੂ ਦੀ ਕਰਨਾ ਤੇ ਉਹਨੇ ਖੁਸ਼ੀ ਨਾਲ ਆਪ ਹੀ ਲਵਾ ਦਿੱਤਾ ਸੀ ਉਹਨਾਂ ਦੀ ਜ਼ਮੀਨ ਨੂੰ ਦੇਤੀ ਹਾਂ ਦੇਤੀ ਹੈ ਮੈਨੂੰ ਲੱਗੀ ਹਾਂ ਲੱਗੀ ਸਾਰਾ ਕੁਝ ਠੀਕ ਹੈ ਕਿੰਨੀ ਥਾਂ ਕਿੰਨੀ ਟੋਟਲ ਮੇਰੇ ਕੋ 12 ਕਨਾਲੀ ਟੋਟਲ ਕਿਹੜੀ ਬਾਪੂ ਨੂੰ ਲਵਾਈ ਨਾ ਹਾਂਜੀ ਹੁਣ ਕੀ ਅੱਜ ਕੀ ਮਾਮਲਾ ਹੋਇਆ ਅੱਜ ਮੈਂ ਖੇਤ ਗਿਆ ਸੀ ਤੇ ਮਰਟਰ ਤੇ ਲਸਣ ਵੇਖਣਾ ਤੇ ਮੈਨੂੰ ਆ ਕੇ ਦੋਵੇਂ ਪਿਓ ਪੁੱਤਰ ਕੰਮ ਦੇ ਕੰਮ ਦੇ ਤੇ ਮੇਰੇ ਗਾਲ ਪੈਣ ਲੱਗੇ ਤੇ ਮੈਂ ਗਵੜੀਆਂ ਕਰ ਗਿਆ ਚਲਾ ਆਂਦੇ ਤੇ ਉਹਨੂੰ ਵਾੜੀ ਦੇਣਾ ਹਥਿਆਰ ਕਿਸ ਨੇ ਕੋਰ ਕ੍ਰਪਾਨਾ ਅੱਛਾ ਲੋਹੀ ਦੇ ਵਿੱਚ ਨਿਕਾਈਆਂ ਨੇ ਅੱਛਾ ਕਿੰਨੇ ਜਣੇ ਸੀ ਦੋਵੇਂ ਜਣੇ ਪਿਓ ਪੁੱਤਰ ਕਿਹੜੀ ਜਗ੍ਹਾ ਗੱਲ ਪੈ ਆਪ ਖੇਤ ਮੋਟਰ ਤੇ ਪਿੰਡ ਕੋਲੀ ਤੇ ਗਵਾਂਡੀਆਂ ਕਰੋ ਮੈਂ ਫੋਨ ਲਵਾਇਆ ਮੁੰਡੇ ਨੂੰ ਡੈਡੀ ਵਾਸਤੇ ਤੇ ਮੇਰਾ ਰੀਚਾਰਜ ਖਤਮ ਨਹੀਂ ਡੈਡੀ ਆਇਆ ਫਿਰ ਫੇਰ ਉਹ ਕਰੇ ਚਲੇਗਾ ਫਿਰ ਬਚਾ ਹਾਂ ਬੇਰ ਪਚਾ ਚੰਦਰ ਕਾ ਦਿੱਤੀ ਹਾਂ ਦਿੱਤੀ ਕਿਹੜੀ ਜਗ੍ਹਾ ਅਰਫਕ ਠਾਣਾ ਕੀ ਕਹਿੰਦੇ ਠਾਣੇ ਉਹ ਕਹਿੰਦੇ 4:00 ਵਜੇ ਸਾਡੇ ਕੋ ਆਇਓ ਤੇ ਫਿਰ ਤੁਹਾਡਾ ਕਰਾਂਗੇ ਮੁੰਡੇ ਨੂੰ ਲਾਇਆ ਨਾ ਫੋਨ ਮੁੰਡੇ ਨੇ ਮੋਬਾਈਲ ਬੰਦ ਕਰ ਲੈ ਗੁਰਮਖ ਨੇ ਅੱਛਾ ਤਾਮ ਕਿਆ ਦਿੰਦੇ ਨੇ ਕੌਣ ਇਹ ਸਰਜੀਤ ਗੁਰਮਖ ਸਿੰਘ ਕਹਾਂ ਦੀ ਤਾਮ ਬੇ ਤੈਨੂੰ ਵਾਢੀ ਦੇਣਾ ਅੱਛਾ ਆਂਦੇ ਪਰਿਵਾਰ ਤੋਂ ਕੋਈ ਬੱਚਾ ਨਹੀਂ ਤੁਹਾਡਾ ਛੜਨਾ ਸੀ ਖਤਰਾ ਫੁੱਲ ਕਹਾਂ ਦਾ ਖਤਰਾ ਖਤਰਾ ਵੀ ਮਾਰ ਦੇਣਾ ਕਹ ਕੋਈ ਕੀ ਨੀਗਾ ਜਿਹੜੇ ਮਤਲਬ ਲਗਦੇ ਨੇ ਉਹਨਾਂ ਹੀ ਮੈਨੂੰ ਕਿਹਾ ਸੀ ਬਿੱਦਰ ਜਵਾਕਾਂ ਨੂੰ ਕੋਈ ਜ਼ਹਿਰ ਜੁਰ ਪਾ ਕੇ ਮਾਰ ਦੇਣਾ ਬਈ ਇਹਨਾਂ ਦੇ ਕਾਰਵਾਈ ਕੀਤੀ ਜਾਵੇ ਬਈ ਇਹਨਾਂ ਨੂੰ ਕਿਹਾ ਜਾਵੇ ਕੀ ਚੱਕਰ ਹੈ ਹਾਂ ਹਾਂਜੀ ਹਾਂਜੀ ਨਾ ਕਾਫੀ ਸੀ ਕੇ ਟਾਕ ਕੰਮ ਦਾ ਮੈਂ ਪਹਿਲੀ ਆ ਗਈ ਇਹਨਾਂ ਨੂੰ ਹਲਵਾਈ ਇਹਦੇ ਪਹਿਲੇ ਗਾਲਾਂ ਅੰਨ ਮਾਰ ਸੁੱਟਾਂ ਦੇ ਹਾਂ ਇਹਨਾਂ ਨੂੰ ਮਾਰ ਸੁੱਟਾ ਗਾਲ ਪਾ ਦੇ ਲਾਜ ਉੱਠੇ ਦੁੱਖਾਈਏ ਕਿ ਇਹਦੇ ਗਾਲ ਉਹਨ ਕੰਡਿਆਲ ਪਿੰਡ ਸਾੜੀਆ ਹੀ ਸੀ ਇਹਦੇ ਗਾਲ ਪਾ ਦੇ ਕਾਲੇ ਸੁਕੋਟਾ ਗੁਦਾ ਜੇ ਕਹਿੰਦੇ ਉਸ ਗੱਲ ਪਿਆ ਪੁੱਤਰ ਦੋਵੇਂ ਸਰਜੀਤ ਸਿੰਘਾ ਅਗੋਲ ਬਕਸਾਗਾ ਮਮਤਰਾ ਪੁੱਤਰ ਅੱਛਾ ਕੀ ਗੱਲ ਕੀ ਹੈਗੀ ਕੀ ਕਾਰਨ ਕੀ ਹੈ ਹਾਂ ਕਾਰਨ ਕਿਉਂ ਗੱਲ ਕਿਉਂ ਲੈ ਸਤਨਾਬ ਸਿੰਘੇ ਵੇ ਗੜ ਪੈਨ ਕਿਉਂ ਬਾਬੋ ਸਰਜੀਤ ਸਿੰਘਾ ਅਗੋਲ ਬਕਸਾਗਾ ਕਾਰਨ ਕੀ ਹੈ ਪਹਿਲੀ ਵੇ ਇਹਨਾਂ ਲਵਾਈ ਆਰ ਆਈ ਸਾ ਇਹਨਾਂ ਪਹਿਲੀ ਰੋਟੀ ਮੈਂ ਤੇ ਕੋਲ ਖਾਨਾ ਆਰ ਆਈ ਸਾ ਮੈਂ ਨਾਲ ਲਵਾਈ ਤਾ ਸਲਾਮ ਨਾਲ ਕਿੰਨੇ ਪਹਿਲੀ ਹੈ 12 ਕਨਾਲੀ ਦੂੜ ਕਿਲਾ ਤੇ ਨਾਂ ਨਾ ਲਵਾਈ ਮੈਂ 15 ਫਰਦਾ ਕਰਾਈ ਗਿਆ ਅੰਦਰ ਇੰਨਾ ਫਰਾਵਾਂ ਨਾਲ 12 12 ਵੇਚ ਗਿਆ ਆੜੀ ਉਹ 12 ਲਵਾਈਏ ਤੇ 12 12 ਵੇਚ ਕੇ ਮੁੱਕ ਗਿਆ ਉਹਦੇ ਘਰ ਵੀ ਜਿਵੇਂ ਨਹੀਂ ਮਦਦ ਕਰ ਜੀਏ ਤੋਂ ਮਾ ਕਾ ਵੀ 13 ਕੜਾਈ ਸਾ ਬਾਕੀ ਵੀ ਆਵੇ ਕਨਾਲ ਆਵੇ ਦੇ ਆਵੇ ਉਹ ਤੇ ਮਿਲੇ ਨਹੀਂ ਦੂੜ ਕਿਲਾ ਵੇਚ ਗਿਆ ਨਾ ਬਾਕੀ ਦਾ ਹੀ ਸਾ ਤੇ ਮਿਲੇ ਜੀ ਰੋਟੀ ਖਾਦੀ ਲੱਕ ਫੋੜੋ ਕੋਈ ਨਾਲ ਮਾਰੀ ਕੋਈ ਗੱਲ ਆਸ਼ਾਰਾਂ ਖੰਮਚਕ ਇਹ ਬਾਪੂ ਨੇ ਪਹਿਲੀ ਲਵਾਈ ਸੀ ਆਦੇ ਪੋਤੇ ਨਾਲ ਖੁਸ਼ੀ ਨਾਲ ਲਵਾਈ ਨੇ ਤੇ ਇਹ ਹੁਣ ਅਗਾ ਉਹਦਾ ਮੁੰਡਾ ਹੈ ਬਾਪੂ ਦਾ ਤੇ ਉਹ ਤੁਮ ਕਿਹਨੇ ਦੇਂਦੇ ਨੇ ਤੇ ਉਹ ਪੁੱਤਰ ਕਹਿੰਦੇ ਨੇ ਨਨ ਮਾਰ ਦੇਣਾ ਸਾਰੇ ਜੀਆਂ ਨੂੰ ਕੀ ਨਾਮ ਕੀ ਉਹਨਾਂ ਸਰਜੀਤ ਸਿੰਘ ਗੁਰਮੁਖ ਅੱਛਾ ਦੋਵੇਂ ਪਹਿਲ ਪੁੱਤਰ ਕਹਿੰਦੇ ਨੇ ਨਨ ਮਾਰ ਦੇਣਾ ਛੱਡਣਾ ਨਹੀਂ ਨਾ ਖੇਤਾਂ ਦੇ ਜਾਵਣ ਦੇਣਾ ਨਾ ਕੁਛ ਅਸੀਂ ਜਿਹੜਾ ਮਰਨ ਜਾਵੀ ਤਾਂ ਤੇ ਉੱਥੇ ਮਜ਼ਰ ਲੱਗ ਜਾਂਦੇ ਅੱਛਾ ਟੋੜਾ ਨਾਮ ਲੈਂਦੇ हां ਸਾਡੇ ਮੇਰੇ ਕਰਦੇ ਦੇ ਤਿੰਨ ਸਾਰਿਆਂ ਦਾ ਨਾਂ ਲੈਂਦੇ ਕਿੰਨੀ ਜ਼ਮੀਨ ਕਿੰਨੀ ਗਈ ਇਹਨਾਂ ਦਾ 1.5 ਕਿਤਾ ਹੈ ਅਸਾਂ ਸਾਨੂੰ ਸਾਰਿਆਂ ਨੂੰ ਇਧਾਰ ਸਾਨੂੰ ਇਨਸਾਫ਼ ਚਾਹੀਦਾ ਬਸ ਇੱਕ ਹੋਣੀ ਚਾਹੀਦੀ ਇਧਾਰ ਕਿਸ ਤਰ੍ਹਾਂ ਬਿਨਾਂ ਇਹਨਾਂ ਨੇ ਇਕ ਰਿਕਾਇਣ ਨੀ ਤਫਰੇਣ ਚੁੱਕਣ ਜਿਵੇਂ ਇੱਕ ਸਨ ਧਮਕਾ ਹੁੰਦੇ ਨੇ ਜਦ ਆਪਾਂ ਲਾਹਨਕੁਲ ਸਹਲ ਕਾਰਵਾਈ ਨਹੀਂ ਕਰਦੇ ਇਨਸਾਫ਼ ਚਾਹੀਦਾ ਕਿੰਨੇ ਬੱਚੇ ਦੋ ਨੇ ਕਤਿਆਂ ਵੀ ਡਾਰ ਕਹਿੰਦੇ ਨ ਮਾਰ ਦੇਣੇ ਅਸੀਂ ਤਾਂ ਸਕੂਲ ਵੀ ਕਰਨਾ ਇਹਨਾਂ ਨੂੰ ਤਾਂ ਵੀ ਸਾਨੂੰ ਤਾਂ ਡਰੀ ਇਹਨਾਂ ਤੋਂ ਸਰਜੀਤ ਸਿੰਘ ਜੀ ਅੱਛਾ ਕੀ ਮਾਮਲਾ ਕੀ ਹੈਗਾ ਮਾਮਲਾ ਸਾਡੇ ਪਿਓ ਦਾ ਕਢਾਈਸਾ ਜ਼ਮੀਨ ਦਾ ਹੀ ਉਹਦੇ ਵਿੱਚੋਂ ਅਸੀਂ ਆਪਦਾ ਹੱਕ ਲੈਣ ਜੱਗੇ ਸੀ ਵੀ ਹੱਕਾਨੂੰ ਦੇ ਦਿਓ ਸਾਡੇ ਤੋਂ ਹੱਕ ਚੋਰੀ ਚੋਰੀ ਇਹਨਾਂ ਨਾ ਕਰਾ ਲਿਆ ਅੱਛਾ ਹਨੂ ਪਤਾ ਪਤਾ ਨਹੀਂ ਲੱਗਣ ਦਿੱਤਾ ਕਿੰਨੇ ਕਰਾ ਲਿਆ ਜਰਨੈਲ ਸਿੰਘ ਮੁੰਡੇ ਸਤਨਾਮ ਸਿੰਘ ਨੇ ਉੱਥੇ ਲਿਖਿਆ ਗਿਆ ਕਾਂਸੀ ਸਿੰਘ ਦਾ ਪੁੱਤਰ ਹੈ ਅੱਛਾ ਜੀ ਠੀਕ ਹੈ ਅਸੀਂ ਆਪਦੇ ਮਿਰਚਾਂ ਉੱਥੇ ਲਾਈਆਂ ਇਹਨੇ ਬਾਹਰ ਪੈੜੀ ਚ ਅਸੀਂ ਆਖੇ ਚੱਲ ਲਫਾਫੇ ਲਾਈਏ ਕਿ ਉੱਥੇ ਦੂਜੇ ਪਾਰੀ ਇੱਕ ਕਾਗਜ਼ ਲਾ ਦੀਏ ਅੱਜ ਦਿਨੇ ਦੀ ਗੱਲ ਦੀ ਸਵੇਰੇ ਜੀ ਉਹਨਾਂ ਉਹ ਜਿਹੜਾ ਆਪਣਾ ਦਰਖਾਸਤ ਵੀ ਦਿੱਤੀਗੀ ਉਹਨਾਂ ਤੇ ਹਮਲਾ ਕੀਤਾ ਗਿਆ ਕਿਰਪਾਨਾਂ ਸਾਡੇ ਕੋਈ ਕੋਈ ਕਿਰਪਾਨ ਨਹੀਂ ਕੁਛ ਵੀ ਨਹੀਂ ਅੱਡੇ ਕੋ ਇੱਕ ਪੱਲੀ ਹੀ ਪੱਲੀ ਚ ਪੱਠੇ ਲਿਆਉਣੇ ਹੀ ਵੜ ਕੇ ਦਾਤਰੀਆਂ ਸਾਡੀਆਂ ਉੱਤੇ ਹੀ ਤੇ ਮੈਂ ਮਰਚਾ ਬਣੇ ਨਿਗਾਹ ਮਾਰਨ ਲੱਗ ਪਿਆ ਵੀ ਕੋਰੇ ਛੜੀ ਜਾਂਦੀਆਂ ਨੇ ਪੱਤੇ ਛੜੀ ਜਾਂਦੇ ਨੇ ਤੇ ਮੈਂ ਮੁੰਡੇ ਨਾਲ ਕਹਾਂ ਆਪਾਂ ਖਿੜਕੇ ਲਾ ਦੀਏ ਕਿ ਮਰਚਾ ਨੂੰ ਬਚਾ ਲਈਏ ਕਿ ਹਿਸਾਬ ਤੇ ਕਿ ਮਰਚਾ ਪਨ ਲਾਉਣ ਦਾ ਫਾਇਦਾ ਹੀ ਨਹੀਂ ਪਹਿਲਾਂ ਵੀ ਇਹਨਾਂ ਦਾ ਦੋਸ਼ ਅਗਾਂ ਪਹਿਲਾਂ ਵੀ ਹਮਲਾ ਕੀਤਾ ਗਿਆ ਮੋਟਰਸਾਂ ਰੋਕਿਆ ਗਿਆ ਕੋਈ ਹਮਲਾ ਨਹੀਂ ਕੀਤਾ ਗਿਆ ਮੇਰੇ ਸਿਰ ਤੇ ਪੱਗ ਬੰਨੀ ਸੀ ਮੈਂ ਗੁਰਦੁਆਰੇ ਗਿਆ ਸੀ ਕਿ ਇਹ ਬੰਦੇ ਦਾ ਮੁੰਡੇ ਨੇ ਵੈਲਡਿੰਗ ਦਾ ਕੰਮ ਕੀਤਾ ਸੀ ਉਹਨਾਂ ਦੇ ਗੇਟ ਕੋ ਮੈਂ ਮੁੜਿਆ ਇਹ ਦੇਖੋ ਐਵੇਂ ਚਾਲ ਨਹੀਂ ਚੱਲੇਗੀ ਕੋਈ ਮੋਟਰਸਲ ਨਹੀਂ ਵਜਿਆ ਕੁਝ ਨਹੀਂ ਵਜਿਆ ਉਹ ਆਪਾਂ ਨਿਆ ਦੇਣ ਨੂੰ ਤਿਆਰ ਹੈ ਅੱਛਾ ਹੁਣ ਜ਼ਮੀਨ ਨੂੰ ਲੈ ਕੇ ਕੀ ਸਫਾਈ ਦੋਗੇ ਜ਼ਮੀਨ ਆਪਣੀ ਆਪਣਾ ਆਪਾਂ ਨੂੰ ਆਵਦਾ ਹੱਕ ਮਿਲਣਾ ਚਾਹੀਦਾ ਜਿਹੜਾ ਸਾਡੇ ਵਡੇਰੇ ਦਾ ਹੈ ਉਹ ਸਾਡਾ ਚੌਥਾ ਵੀ ਹੋਣਾ ਚਾਹੀਦਾ ਅੱਛਾ बराबर ਤੇ ਹੱਕ ਹੋਣਾ ਚਾਹੀਦਾ ਕਿੰਨੇ ਭਰਾਓ ਤੁਸੀਂ ਅਸੀਂ 4 ਭਰਾ ਐ ਠੀਕ ਹੈ ਨਹੀਂ ਮੇਰਾ 6.5 ਕਨਾਲ ਵਾਲਾ ਮੇਰਾ ਥਾਂ ਬਣਦਾ ਹੈ ਬਾਕੀ ਦਾ 3-3 ਕਨਾਲ ਦੂਜਿਆਂ ਦਾ ਬਣਦਾ ਕਿੰਨੀ ਜ਼ਮੀਨ ਦਾ ਰੋਲਾ ਕਿੰਨੀ ਜ਼ਮੀਨ ਦਾ ਜ਼ਮੀਨ ਦਾ 1.5 ਕਿੱਲੇ ਦਾ ਹੈ 1.5 ਕਿੱਲੇ ਦਾ ਹਾਂ ਅੱਛਾ ਜੀ ਤੇ 1.5 ਕਿੱਲਾ ਹੀ ਉਹ ਪੁੱਤਰੇ ਦੇ ਨਾ ਕਰਤਾ ਹੈ ਅੱਛਾ ਜੀ ਹੈ ਅਸੀਂ ਆਪਦਾ ਹੱਕ ਲੈਣੇ ਚਾਹ ਰਹੇ ਹ ਸਾਡਾ ਹੱਕ ਮਿਲਣਾ ਚਾਹੀਦਾ ਹੈ ਕੀ ਤੁਹਾਡੇ ਪਿਓ ਦਾ ਕੀ ਨਾਮ ਹੈ ਕਾਂਸੀ ਸਿੰਘ ਜੀ ਤੇ ਤੁਹਾਨੂੰ ਭਰਾਵਾਂ ਦਾ ਹੱਕ ਮਿਲ ਚੁੱਕਿਆ ਹੈ ਭਰਾਵਾਂ ਦਾ ਹੱਕ ਮਿਲ ਗਿਆ ਸਾਡੇ ਪਿਓ ਦਾ ਹੱਕ ਰਹਿਂਦਾ ਹੈ ਅੱਛਾ ਜਿਹੜੇ ਪਿਓ ਦੇ ਹਿੱਸੇ ਦੀ ਜ਼ਮੀਨ ਸੀਗੀ ਵੰਡ ਚ ਆਈ ਹੈ ਉਹਦਾ ਰੋਲਾ ਜੀ ਉਹਦਾ ਰੋਲਾ ਚੱਲਣ ਡਿਆ ਹੈ ਅੱਛਾ ਹੁਣ ਕੀ ਮੰਗ ਕੀ ਕਰਦੇ ਹੋ ਜੀ ਇਹ ਸਾਡੇ ਪਿਓ ਨੂੰ ਕੋਈ ਚੀਜ਼ ਖਵਾ ਕੇ ਚੋਰੀ ਨਾ ਪਹਿਲੀ ਨਾਂ ਲਵਾਈ ਗਈ ਹੈ ਮਰਗਾ ਕੀਤਾ ਗਿਆ ਮਰਗਾ ਕੀਤਾ ਗਿਆ ਕੰਨਾ ਕੰਨ ਬੋਲੇ ਕਰ ਦਿੱਤੇ ਨੇ ਕੰਨਾ ਚ ਪਤਾ ਨਹੀਂ ਕੀ ਪਾਤਾ ਨਹੀਂ ਜਕੀ ਨਹੀਂ ਪਾਤਾ ਨੇ ਉਹਨਾਂ ਵੱਲੋਂ ਇਹ ਕਹਿਣਾ ਹੈਗਾ ਕਿ ਉਹ ਸਾਮ ਸੰਭਾਲ ਕਰਦੇ ਨੇ ਉਹਨਾਂ ਦੇ ਪੋਤਰੇ ਕੋ ਰਹਿ ਰਿਹਾ ਕਾਫੀ ਟਾਈਮ ਟਾਈਮ ਦਿੰਦੋਂ ਉਹ ਡੇਢ ਕਿੱਲਾ ਰੱਖਿਆ ਇਸ ਤਰ੍ਹਾਂ ਅਈ ਅੱਖਾਂ ਵੀ ਜਿੰਨਾ ਚਿਰ ਤੇਰੀ ਜ਼ਿੰਦਗੀ ਹੈ ਉਹਨਾਂ ਜਰ ਖਾਧੀ ਜਾ ਜਿੱਤੇ ਤੂੰ ਐਵੇਂ ਸਰਗਵਾਖ ਕੱਲ ਨੂੰ ਹੋ ਵੀ ਗਿਆ ਉਦੋਂ ਬਾਅਦ ਵਿੱਚ 2 ਸਾਲ ਚਰਨੈਲ ਪੈਲੀ ਫਿਰ ਵੀ ਬੀਜ ਲਵੇ ਬਾਅਦ ਕੇ ਸਾਡਾ ਹੱਕ ਹਨ ਦਿੱਤਾ ਜਾਵੇ ਬਾਅਦ ਚ ਤੁਹਾਡੇ ਸਾਰਿਆਂ ਹਿੱਸੇ ਚ ਵੰਡਿਆ ਜਾਏ ਸਾਰੇ ਹਿੱਸੇ ਚ ਵੰਡਿਆ ਜਾਏ ਠੀਕ ਹੈ ਇਹ ਸਾਰਿਆਂ ਵੱਲੋਂ ਬਾਅਦ ਚੱਕੀ ਜਾ ਰਿਕੇ ਇਕੱਲੇ ਤੁਸੀਂ ਹੋ ਇਹ ਸਾਰਿਆਂ ਵੱਲੋਂ ਹੀ ਹੈ ਅੱਛਾ ਛਿੰਦੋ ਬੀਬੀ ਤੁਹਾਡੇ ਲੜਕੇ ਤਾਂ ਦੋ ਚ ਲੱਗ ਰੇ ਲੜਾਈ ਝਗੜੇ ਦਾ ਇਹ ਲੜਾਈ ਝਗੜਾ ਕੋਈ ਨਹੀਂ 와ਹਾ ਦਾ ਅੱਛਾ ਜੀ ਆਹੋ ਤੇ ਐਵੇਂ ਉਹ ਬਾਹਰ ਗਏ ਨੇ ਅੱਛਾ ਤੇ ਉਹ ਆਂਦੇ ਨੇ ਵੀ ਹੱਦੇ ਮਗਰ ਲੱਗ ਗਏ। ਅੱਛਾ। ਕੋਈ ਬਣਾ ਦੇ ਪਿੰਡ ਚ ਇਹਨਾਂ ਕੋਲ ਹੰਦੇ। ਅਸੀਂ ਦੇਣੇਦਾਰ ਆ। ਕੋਈ ਥਿਆਰ ਹੋਵੇ ਸਾਡੇ ਕੋਲ ਤਾਂ। ਅੱਛਾ ਜੀ। ਆਹੋ। ਤੇ ਸਾਡੇ ਸਹੁਰੇ ਵਾਲਾ ਕਹਾਂ ਨੂੰ ਮਿਲਣਾ ਚਾਹੀਦਾ ਜ਼ਰੂਰ। ਅੱਛਾ। ਹਾਂ। ਕਿੰਨੇ ਜ਼ਮੀਨ ਸੀ ਜੀ? ਜ਼ਮੀਨ ਹੁੰਦਾ 1.5 ਕਿਲਾ ਹੀ। ਉਹਦੇ ਚ ਜਿਹੜੀ ਵੰਡੇ ਤੇ ਆਂਦੀ ਹਦਾ ਹੱਕ ਜ਼ਰੂਰ ਮਿਲੇ। ਜਿੰਨਾ ਚਿਰ ਜਿੰਦਾ ਹੈ। ਕਿੰਦੇ ਨਾਲ ਕਿੰਦੇ ਲਵਾਤੀ। ਲਵਾਤੀ ਸਤਨਾਮ ਸਿੰਘ ਦਾ ਨਾਂ। ਉਹ ਕੌਣ ਹੈ? ਉਹ ਜਰਨਲ ਦਾ ਮੁੰਡਾ ਹੈ। ਜਾ ਰਾਦੀ ਵੇਚ ਤੂੰ ਪੁੱਤਰੇ ਦੇ ਨਾਲ ਹਾਂ ਪੁੱਤਰੇ ਦੇ ਜਰਨੈਲ ਨੇ ਮੋਟੇ ਪੱਟਾ ਵੇਨੇ ਅੱਛਾ ਜੀ ਹੈ ਉਹ ਤਾਂ ਆਦੀ ਵੇਚ ਆਉਦੇ ਪੈਲੀ ਤੇ ਜਿਹੜਾ ਸਾਡਾ ਉਹ ਹਿੱਸਾ ਹੋਣਾ ਪੁੱਤਰ ਦੇ ਨਾਲ ਵਾਲੇ ਬਲਾ ਵਾਲਾ ਤੇ ਬੁੱਢੇ ਤੂੰ ਅੱਛਾ ਬੁੱਢੇ ਨੂੰ ਆਂਦਾ ਬੋਲਾਏ ਗੁੰਮਰਾਹ ਕਰਕੇ ਹਾਂ ਤੁਹਾਡੇ ਲੜਕੇ ਤੇ ਜਿਹੜਾ ਲੜਾਈ ਝਗੜੇ ਦਾ ਦੋਸ਼ ਲਾਇਆ ਜਾ ਰਿਹਾ ਜਿਹੜਾ ਹਮਲਾ ਕਰਨ ਦਾ ਤਿਆਰ ਹਥਿਆਰ ਨਾਲ ਦੋਸ਼ ਪੱਠੇ ਵੱਡਣ ਗਏ ਨੇ ਕੋਈ ਆਖ ਦੇ ਪਿੰਡ ਚ ਉਹਨਾਂ ਕੋ ਥਿਆਰ ਹੈ ਜਾਂ ਕੋਈ ਸੋਟੀ ਹੈ ਤਹੀਂ ਤਾਂ ਵੀ ਗੋਰ ਦਵਾਰੇ ਨਿਆ ਆ ਦੀ ਹਮਣ ਤਿਆਰ ਨਹੀਂ ਨਿਆ ਲੈਣਾ ਹੈ ਅੱਛਾ ਜੀ ਆ ਸਾਡਾ ਹੱਕ ਸਾਨੂੰ ਮਿਲੇ ਸਾਡੇ ਸੌਰੇ ਦਾ ਨਹੀਂ ਤਾਂ ਉਹਨਾਂ ਚਿਰ ਸਾਡੀ ਕੋਰਟ ਚ ਕੇਸ ਲੱਗ ਗਿਆ ਹੈ ਜੇ ਕੋਰਟ ਕੋ ਮਰਜ਼ੀ ਸਾਡਾ ਫੈਸਲਾ ਕਰ ਦੇਵੇ ਜੇ ਸਾਡੇ ਹੱਕ ਆ ਤਾਂ ਸਾਡਾ ਮਿਲ ਜਾਦਾ ਨਹੀਂ ਤਾਂ ਜਰਨੈਲ ਖਾਦੀ ਚੱਲ ਵੀ ਲਾਉ ਹਤੇ ਸਕੂਟਰ ਪੰਜਾ ਪੰਜਾ ਤੇ ਠੀਕ ਹੈ ਛਰੇ ਡਾਂ ਦਾ ਜਾ ਕਦੇ ਨਹੀਂ ਡਾਂ ਦਾ ਜਾ ਅੱਛਾ ਜੀ ਠੀਕ ਹੈ ਤੇ ਬੁੱਢੇ ਨੂੰ ਲੱਦ ਤੇ ਛਰੇ ਡਾ ਲੋਕਾਂ ਦੇ ਕੰਮ ਦੇਣਾ ਹੈ अच्छा आहो ਸਾਡਾ ਜਿਹੜਾ ਸਾਡਾ ਅੱਕੇ ਸਾਡਾ ਅੱਕ ਹਨ ਜਰੂਰ ਮਿਲੇ ਕਿੰਨੇ ਹਿੱਸੇ ਹੋ ਤੁਹਾਡਾ ਅੱਕ ਚਾਰ ਹਿੱਸੇ ਚਾਰਾ ਭਰਾਵਾਂ ਨੂੰ ਮਿਲੇ ਪੁੱਤਰ ਨੂੰ ਕਿਉਂ ਮਿਲਾ ਸਾਡੇ ਪੁੱਤਰ ਕੋ ਨਹੀਂ ਗੇ ਅੱਛਾ ਜੀ ਹੁੰਦਾ ਪੁੱਤਰ ਕੀ ડીਸੀ ਲੱਗਾ ਵਾਏ ਬਿਜੇ ਸਾਰੇ ਪੁੱਤਰ ਮਿਲੇ ਸਾਡਾ ਅੱਕ ਸਾਨੂੰ ਜਰੂਰ ਮਿਲੇ ਮੇਰਾ ਨਾਮ ਗੁਰਮਖ ਸਿੰਘ ਹੈ ਜੀ ਪਿੰਡ ਕਿਹੜਾ ਪਿੰਡ ਹਮਦ ਚੱਕ ਤੁਹਾਡੇ ਤੇ ਦੋਸ਼ ਲੱਗ ਰਹੇ ਆ ਵਿਅਕਤੀ ਤੇ ਗੱਲ ਪਏ ਉਹ ਕੀ ਮਾਮਲਾ ਕੀ ਸੀ ਬਈ ਪਹਿਲੀ ਸਾਡੀ ਬਣਦੀ ਆ ਠੀਕ ਆ ਕਿੰਨੀ ਪਹਿਲੀ ਆ ਪਹਿਲੀ ਆਪਣੀ ਬਣਦੀ ਹੈ 2 ਕਿੱਲੇ 2 ਇੱਕ ਕਨਾਲ ਠੀਕ ਆ ਤੇ ਉਹ ਸਾਡਾ ਵਡੇਰਾ ਜਿਹੜਾ ਹੈਗਾ ਨਾ ਤੇ ਉਹ ਜਿਹੜਾ ਉਹਦਾ ਪੋਤਰਾ ਦੂਜਾ ਜਰਨੈਲ ਸਿੰਘ ਦਾ ਮੁੰਡਾ ਉਹਨਾਂ ਧੱਕੇ ਨਾਲ ਉਹਨੂੰ ਪਤਾ ਨਹੀਂ ਕਿਵੇਂ ਕੀ ਕਰਕੇ ਕੀ ਕੀਤਾ ਕੀ ਨਹੀਂ ਉਹਦੇ ਕੋ ਧੱਕੇ ਨਾਲ ਪਹਿਲੀ ਲਵਾ ਗਿਆ ਦੇ ਨਾਂ ਹਾਂ ਗੁੰਮਰਾਹ ਕਿਦਾ ਸਾਡੇ ਨਾਂ ਜਿਹੜੀ ਪਹਿਲੀ ਬਣਦੀ ਉਹ ਸਾਡੀ ਉਹਨਾਂ ਦਿੱਤੀ ਨਹੀਂ ਪਹਿਲੀ ਤੇ ਅਸੀਂ ਤਾਂ ਹੁਣ ਬਾਹਰ ਗਏ ਸੀਗੇ ਪੱਠੇ ਵੜਨ ਪਿਓ ਪੁੱਤਰ ਠੀਕ ਆ ਤੇ ਉਹ ਉਹਦਾ ਮੁੰਡਾ ਸੋਜਦਾ ਜਰਨੈਲ ਸਿੰਘ ਦਾ ਸਤਨਾਮ ਸਿੰਘ ਮੁੰਡਾ ਸੋਜਦਾ ਕਿ ਮੈਂ ਮੇਰੇ ਮਗਰ ਆ ਕੇ ਪਤਨੀ ਕੁੱਟਣ ਮਾਰਨ ਉਹ ਭੱਜ ਕੇ ਨੋਕ ਗਿਆ ਇੰਨੇ ਕ ਇੰਨਾ ਹੀ ਅਸੀਂ ਕੋਈ ਗੱਲ ਨਹੀਂ ਕੀਤੀ ਕੋਈ ਬਾਤ ਨਹੀਂ ਅਸੀਂ ਵਾਪਸ ਆ ਗਏ ਇੰਨਾ ਕੁਝ ਵੀ ਨਹੀਂ ਉਹ ਤਾਂ ਜਾ ਕੇ ਉਹਨਾਂ ਠਾਣੇ ਤਰਕਾਜ਼ ਦੇ ਦਿੱਤੀ ਕਿ ਇਹ ਹਥਿਆਰ ਵੀ ਦੱਸੇ ਜਾ ਰਹੇ ਨੇ ਤੇਜ਼ ਤਰ੍ਹਾਂ ਹਥਿਆਰ ਸੀ ਕਿ ਕਰਪਾਨਾਂ ਸੀ ਤੁਹਾਡੇ ਕੋਲ ਜਿਹੜਾ ਹਮਲਾ ਕੀਤਾ ਤਾਂ ਇਹ ਤਾਂ ਸਾਡੇ ਕੋਲ ਕੋਈ ਨਿਆਹ ਲੈ ਸਕਦੇ ਹੋ ਸੌ ਲੈ ਸਕਦੇ ਹੋ ਜੋ ਮਰਜ਼ੀ ਕਰ ਸਕਦੇ ਹੋ ਠੀਕ ਹੈ ਸਾਡੇ ਹੱਥੇ ਕੋਈ ਚੀਜ਼ ਨਹੀਂ ਸਾਡੇ ਹੱਥੇ ਦਾਤੀ ਤੱਕ ਨਹੀਂ ਹੈਗੀ ਸੀ ਉੱਥੇ ਦਾਤਰੀਆਂ ਪਈਆਂ ਉਤੋਂ ਅਸੀਂ ਪੱਟੇ ਵੜਦੇ ਲੈਣੇ ਇਹ ਕੋ ਸਾਡੇ ਕੋ ਪੱਲੀ ਸੀਗੀ ਪੱਲੀ ਨਾਲ ਕਿੰਨੇ ਕੋ ਬੰਦੇ ਵੱਡੇ ਜਾ ਸਕਦੇ ਦੱਸੋ ਕਿਆ ਦਿੱਤੀਆਂ ਜਾ ਰਹੀਆਂ ਉਹਨਾਂ ਦਾ ਕਹਿਣਾ ਵੀ ਕੋਈ ਕੁਛ ਨਹੀਂ ਕੋਈ ਧਮਕੀ ਨਹੀਂ ਦਿੱਤੀ ਕੁਛ ਨਹੀਂ ਅਸੀਂ ਕੋਰਟ ਚ ਕੇਸ ਲਾਇਆ ਹੈ ਜੋ ਕੋਰਟ ਦਾ ਫੈਸਲਾ ਆਵੇ ਦਾ ਉਹ ਸਿਰ ਮੱਥੇ ਕਾਂ ਦਾ ਕੋਰਟ ਚ ਕੇਸ ਲਾਇਆ ਕੋਰਟ ਚ ਇਹੀ ਕੇਸ ਲਾਇਆ ਕਿ ਸਾਡਾ ਹੱਕ ਹੱਕ ਦਬਾਲ ਗਿਆ ਜਮੀਨੀ ਹੱਕ ਕੀ ਹੱਕ ਲੈ ਸਾਡਾ ਹੱਕ ਮਿਲਣਾ ਚਾਹੀਦਾ ਸਾਨੂੰ ਬਸ ਅੱਛਾ ਹੋਰ ਤਾਂ ਕੋਈ ਕੁਛ ਨਹੀਂ ਵੰਡ ਦੀ ਜ਼ਮੀਨ ਹਾਂ ਮਤਲਬ ਉਹ ਆਦੀ ਜ਼ਮੀਨ ਸਾਡੀ ਤਾਂ ਵੇਚ ਚੁੱਕੇ ਆ ਨਾ ਜਿਹੜੀ ਉਹਨਾਂ ਦੀ ਬਣਦੀ ਉਹ ਤਾਂ ਵੇਚ ਚੁੱਕੇ ਆ ਉਹ ਤਾਂ ਵਡੇਰੇ ਕੋਲੋਂ ਜਿਹੜਾ ਸਾਡੇ ਵਡੇਰਿਆਂ ਦਾ ਹਿੱਸਾ ਬਣਦਾ ਸੀ ਉਹ ਉਹਨਾਂ ਪਹਿਲੀ ਲੈ ਲਈ ਆ ਜਿਹੜਾ ਸਾਡਾ ਹਿੱਸਾ ਬਣਦਾ ਸੀ